ਵਲੌਗ
ਸੋਨੂ ਦੀਦੀ ਪਿੱਛੇ ਬੈਠੀ ਹੋਈ, ਮੈਂ ਮੈਂ ਕਿਹਾ ਦਮੂ ਨੂੰ ਵੀ ਦੀਦੀ ਦੀਦੀ ਕਿੱਧਰ ਗਈ? ਮੈਨੂੰ ਲੱਗਾ ਕਿਤੇ ਆਈ ਹੋਈ ਨਹੀਂ ਹੈਗੀ।
ਮੇਰਾ ਤਾਂ ਚੱਲਣ ਡਿਆ ਕਦੋਂ ਦਾ ਹੀ।
ਸਾਡੇ ਘਰ ਤੇ ਇੱਟ ਪੁੱਟਿਆ ਵਲੌਗਰ ਨਿਕਲ।
ਆਹ ਬੰਦੇ ਨਾਲ ਤਾਂ ਭਾਈ ਰਾਤ ਨੂੰ ਆਵੇ ਨਾ ਹਨਾ।
ਕਿਹੜੇ ਨਾਲ?
ਆ ਇਹਦੇ ਨਾਲ ਇਹਦਾ ਸੁਰਤੀ ਨਹੀਂ ਹੈਗੀ ਯਾਰ ਇਹਦੀ ਗੱਡੀ ਚਲਾਉਣ 'ਚ।
ਬੰਦੇ ਕਿਸੇ ਨਾਲ ਵੀ ਨਾ ਜਾਵੇ, ਬੰਦੇ ਕਿਸੇ ਨਾਲ ਵੀ ਨਾ ਜਾਵੇ। ਬੰਦਾ ਕੋਈ ਦਿਨੇ ਖੜਨ ਵਾਲਾ ਵੀ ਨਹੀਂ, ਕੋਈ ਰਾਤ ਨੂੰ ਖੜਨ ਵਾਲਾ ਵੀ ਨਹੀਂ।
ਇੰਨੀ ਇੰਨੀ ਰੋਂਗ ਗੱਡੀ ਚਲਾਈ, ਇੰਨੀ ਰੋਂਗ, ਮੈਂ ਨਹੀਂ ਲੋਕੀ ਵੇਖ ਵੇਖ ਜਾਣ।
ਕੋਈ ਰੋਂਗ ਨਹੀਂ ਚਲਾਈ ਗੱਡੀ, ਸਾਰਾ ਕੁਝ ਓਕੇ ਸੀਗਾ।
ਬਸ ਸਹੀ ਚਲਾਈ, ਗਲਤੀ ਨਾ ਮੰਨਿਆ ਕਰੋ, ਗਲਤੀ ਨਾ ਮੰਨਿਆ ਕਰੋ।
ਲੋਕਾਂ ਨੂੰ ਇਹਨਾਂ ਨੂੰ ਪਤਾ ਕੀ ਫੌਜੀ ਲਾ ਦੇ ਇਹ
ਹਾਂ ਲੈ
ਚੱਲ ਇੱਕ ਮਿੰਟ, ਮੈਨੂੰ ਫੋਨ ਆ ਰਿਹਾ ਯਾਰ।
ਲੈ ਫੋਨ ਆ ਰਿਹਾ।
ਹਾਂ, ਅੱਛਾ ਤੁਸੀਂ ਬੈਠੇ ਹੋ, ਮੈਨੂੰ ਲੱਗਿਆ ਫਤਿਹ ਹੁਣੀ ਨੇ। ਉਹ ਕਿੱਥੇ ਹੈ?
ਲੈਣ ਪਾਸ ਨੂੰ। ਹੈਲੋ,
ਹਾਈ।
ਹਾਈ ਫਤੀਹ।
ਹਾਈ ਪ੍ਰਨੀਤ।
Hello guys.
ਆਜ ਅੱਜ ਪਨੀ ਜੀ ਜਿਹੜੇ ਕੇ ਕਿਤੇ ਤੜਕ ਗਿਆ।
ਓਏ ਓਏ, ਝੂਠ ਹੀ ਝੂਠ।
ਤੂੰ ਤਾਂ ਹੀ ਡਿੱਗ ਗਿਆ।
ਹਾਂ, ਨਹੀਂ ਆ।
ਤੂੰ ਬੁਲਟ ਸੱਚ ਮਾਰਨ ਨੂੰ ਲਿਆਂਦਾ ਜਦੋਂ ਪ੍ਰਧਾਨ ਨੇ ਚਲਾਉਣਾ ਨਹੀਂ ਹੈਗਾ।
ਮੰਮਾ ਜੀ, ਮੰਮਾ ਜੀ,
ਪ੍ਰਧਾਨ ਬੁੱਢਾ ਤਾਂ ਮੁੰਡਿਆਂ ਮੁੰਡਿਆਂ ਵਾਸਤੇ, ਮੁੰਡਿਆਂ ਵਾਸਤੇ ਲੈ, ਆਪਣੇ ਛੋਟਿਆਂ ਵਾਸਤੇ
ਅੱਛਾ,
ਠੀਕ ਹੈ।
ਬੁੱਢਾ
ਮੁੰਡੇ ਫਿਰ ਅਠਾਰਾਂ ਸਾਲ ਦੇ ਹੁੰਦੇ ਫਿਰ ਲੈਣਾ ਸੀ।
ਹਾਂ।
ਇਹ ਕਿਹੜਾ ਬੁੱਢਾ ਹੋ ਗਿਆ ਵਿਚਾਰਾ ਕੁਲਵਿੰਦਰ? ਬੁੱਢਾ ਤੂੰ ਜੱਸ ਨਹੀਂ ਹੈ, ਤੂੰ ਕਿੱਧਰ ਦੀ ਜਵਾਨ ਹੈ ਫਿਰ?
ਹੋਰ ਇਹ ਤਾਂ ਕਹਿੰਦੀ ਪ੍ਰਧਾਨ ਸਾਹਿਬ ਮੇਰੇ ਕੰਮ ਨੂੰ ਜਾਵੇ ਬਸ ਵਿਚਾਰਾ ਬੁਲਟ ਤੇ, ਉਹ ਨਾ ਪ੍ਰਧਾਨ ਸਾਹਿਬ ਬੁਲਟ ਨੂੰ ਹੱਥ ਲਾਵੇ।
ਨਾ
ਮੰਮਾ ਜੀ ਕਰਨਾ।
ਚੱਲ ਚੰਗਾ ਭਲਾ, ਇਹ ਵੀ ਗੱਲ ਹੈਗੀ ਆ।
ਲੈ ਲੜਾਈ ਹੋ ਗਈ ਇਧਰ ਮੀਆਂ ਬੀਬੀ ਦੀ।
ਮੰਮਾ ਜੀ,
ਕੀ ਹੋ ਗਿਆ?
ਕਲੇਸ਼ ਪੈ ਗਿਆ।
ਮੰਮਾ ਜੀ, ਉਹ ਵੀ ਜਾਣੇ ਆ। ਮੈਂ
ਇਹ ਕਹਿੰਦਾ ਮੈਂ ਸਕੂਲ ਨਹੀਂ ਜਾਣਾ ਕਹਿੰਦਾ।
ਇਹਨੂੰ ਤਾਂ ਤੂੰ ਪੱਕਾ ਹੀ ਛੱਡ ਦੇ ਸਕੂਲ, ਫੀਸ ਦੇ ਪੈਸੇ।
ਤੇ ਅਸੀਂ ਤਾਂ ਸਵੇਰੇ ਅਸੀਂ ਤਾਂ ਸਵੇਰੇ ਤੁਰ ਜਾਣਾ, ਤੂੰ ਸਕੂਲ ਨਾ ਜਾ ਕੇ ਕੀ ਕਰੇਂਗਾ?
ਉਹ ਵੀ ਤਾਂ ਜਾਣੀ ਰੇ।
ਕੌਣ ਨਹੀਂ ਜਾ ਰਿਹਾ?
ਉਹ ਨਹੀਂ ਰੋਣੀ।
ਪਰਨੀਤ ਦਾ ਤੇ ਪੁੱਤ ਫ੍ਰੀ ਹੋ ਗਿਆ, ਉਹ ਤੇ ਪੇਪਰ ਪੂਪਰ ਹੋ ਗਏ।
ਉਹ ਤਾਂ ਪੇਪਰ ਵਾਲੇ ਤੂੰ
ਹੋਰ
ਪਰਨੀਤ ਦੇ ਸਕੂਲ ਵਾਲਿਆਂ ਨੇ ਵੀ, ਮੈਂ ਸੱਚੀ ਵੀ ਜਨਵਰੀ ਚ ਪੇਪਰ ਕੌਣ ਲੈਂਦਾ ਹੁੰਦਾ?
ਜਵਾਕਾਂ ਨੂੰ ਜਵਾਕਾਂ ਨੇ ਵੀ ਨਹੀਂ ਖਾਣੀ, ਖਾਣੀ ਕਿੰਨੇ ਫਿਰ ਦੱਸ?
ਕੋਈ ਰੋਟੀਆਂ ਬਣਾਉਣ ਦੀ ਲੋੜ ਹੀ ਨਹੀਂ, ਜਦੋਂ ਨਾ ਬਣੀ ਫਿਰ ਸਾਰੇ ਭੁੱਖ ਭੁੱਖ ਕਰਦੇ।
ਹੋਰ ਫੇਰ ਸਾਰੇ ਭੱਜਣਗੇ।
ਆਹ ਕਿਹੜਾ ਤੇਲ ਲਿਆਂਦਾ?
ਕੀ
ਫੋਰਚੂਨ ਫੋਰਚੂਨਰ ਗੱਡੀ ਜਿਹੜੀ ਤੁਹਾਡੇ ਕੋਲ ਤੇਲ ਤੇ ਲਿਆਈ।
ਫੋਰਚੂਨ
ਫੋਰਚੂਨਰ? ਹਾਂ, ਚੱਲ ਕੋਈ ਨਹੀਂ, ਤੇਲ ਆਇਆ ਤਾਂ ਗੱਡੀ ਵੀ ਆਏਗੀ।
ਸਾਡੇ ਘਰੇ ਫੋਰਚੂਨ ਤੇਲ ਤੇ ਗੱਡੀ।
ਗੱਡੀ ਤੇ ਅਸੀਂ ਅੱਜ ਲੈ ਲਈ, ਅਸੀਂ ਕਹਿੰਦੇ ਵੀ ਕਾਹਨੂੰ ਐਵੇਂ ਲੋਕਾਂ ਦੇ ਦੰਦ ਥੱਲੇ ਆਉਣਾ ਏ।
ਲੈ ਲੈ, ਫੁਕਰੀ ਮਾਰੋ ਤੇ ਵੱਡੀ ਮਾਰੋ ਅਮਨ ਵਾਂਗੂ।
ਪਰਮਾਤਮਾ ਆਪਣਾ। ਹੋਰ ਤਾਂ ਕਿ ਗੱਡੀ ਤੇ ਅਸੀਂ ਅੱਜ ਲੈ ਲਈਏ।
ਹੈਂ
ਗੱਡੀ 'ਚ ਭਾਵੇਂ ਰੇਂਜ ਰੋਵਰ ਲੈ ਲਈਏ।
ਅਹ ਗੱਡੀ ਦੀ ਕੀ ਗੱਲ ਹੈ?
ਮਾਰ ਜੋਗੇ ਤੇ ਮੈਂ ਤਾਂ ਕੁਝ ਹੋਰ ਹੀ ਕਹਿਦਾ, ਮੇਰੀ ਸਲਾਹ ਹੈ
ਤੂੰ ਡਿਫੈਂਡਰ ਕਹਿ ਦੇ, ਡਿਫੈਂਡਰ
ਡਿਫੈਂਡਰ। ਮੈਂ ਤਾਂ ਅੱਜ ਭਾਵੇਂ
ਡਿਫੈਂਡਰ ਨਹੀਂ ਹੁੰਦਾ ਹੈਗਾ, ਕਹਿੰਦੀ ਲਫੈਂਡਰ ਕਹਿੰਦੇ, ਡਿਫੈਂਡਰ ਹੁੰਦਾ, ਕੱਲ ਵੀ ਕਹਿੰਦੀ
ਲਫੈ- ਲਓ ਜੀ, ਨਵੀਂ ਗੱਡੀ ਲੈ ਰਹੇ ਸੀ ਲਫੈਂਡਰ।
ਡਿਫੈਂਡਰ ਨਹੀਂ ਹੈ, ਡਿਫੈਂਡਰ।
ਡਿਫੈਂਡਰ, ਡਿਫੈਂਡਰ ਗੱਡੀ ਵੈਸੇ ਸੱਚੀ ਘੈਂਟ ਬਹੁਤ ਲੱਗਦੀ ਹੈ।
ਉਹ ਕੀ ਗਾਣਾ ਸੀ ਡਿਫੈਂਡਰ ਤੇ ਸਹੁਰੇ ਮਾਝੇ ਵੱਲ ਪੇਕੇ ਸਹੁਰੇ ਡਿਫੈਂਡਰ ਤੇ ਜਾਏਂਗੀ। ਚਲੋ ਗਾਣਾ ਪੂਰਾ ਕਰ ਲਿਓ ਆਪੇ ਹੀ।
ਚਲੋ ਸੋਚ ਕੇ ਵੇਖ।
ਇਹ ਤੇ ਭਾਈ ਨਵੇਂ ਨਵੇਂ ਵਿਆਹ 'ਚ ਕਹਿੰਦੇ ਜੇ ਮਾਝੇ ਵਾਲੀ ਪੇਕੇ ਤੇ ਡਿਫੈਂਡਰ ਤੇ ਜਾਏਂਗੀ, ਉਸ ਤੋਂ ਬਾਅਦ ਕਹਿਣਗੇ ਰੋਟੀਆਂ ਕੌਣ ਲਾਏਗਾ।
ਉਹ ਮੁੜ ਕੇ ਰੋਂਦੇ ਮਗਰੋਂ ਵੀ ਲੱਗਦਾ ਨਹੀਂ ਟੱਕਦਾ, ਹੋਰ ਕੌਣ ਕੀ ਕਹਿੰਦਾ ਕਿਸੇ ਨੂੰ।
ਹਾਂ ਹਾਂ, ਉਹ ਵਿਚਾਰੀ ਉਹ ਰਜਨੀ ਸਟੋਰੀ ਹਨਾ, ਜਦੋਂ ਉਹਨੇ ਵਿਆਹ ਜਾਣਾ ਸੀ ਤੇ ਪੰਜ ਦਿਨ ਦਾ ਉਹ ਰੋਟੀ ਪਾਣੀ ਹੁੰਦਾ ਹੀ ਆਪਣੇ
ਮੈਂ ਕਹਿੰਦੀ ਆ ਹੋਰ
ਹਾਂ
ਉਹ ਤਾਂ ਗੱਲ ਹੈ।
ਪਰਿਵਾਰ ਦਾ ਫਿਕਰ ਭਾਵੇਂ ਨਾ ਕਵੇ, ਤੇ ਸਾਰਾ ਕੁਝ ਬਣਾ ਕੇ ਵੀ ਮੇਰੇ ਘਰ ਵਾਲੇ ਨੂੰ ਤੇ
ਬਹੁਤ ਉਹ ਹੋਇਆ ਉਹਨਾਂ ਨਾਲ ਵਿਚਾਰਿਆਂ ਨਾਲ।
ਮੇਰਾ ਤਾਂ ਦਿਲ ਕਰਦਾ ਕਿੱਦਾਂ ਜਾ ਕੇ ਆਵਾਂ ਫਿਰ ਨਹੀਂ ਹਾਏ ਕਿੱਦਾਂ ਉਹਦੇ ਕੋਲ ਇੰਨੀ ਦੁਨੀਆ ਪਹੁੰਚੀ ਹੋਣੀ ਕਿਤੇ ਵਿਚਾਰੀ ਕੋਲ।
ਹੂੰ, ਉਹ ਫਿਰ ਸੋਸ਼ਲ ਮੀਡੀਆ ਤੇ ਬਹੁਤ ਉਹ ਸੀ, ਬਹੁਤ ਵਧੀਆ ਕੁਕਿੰਗ ਦਾ ਉਹ ਪਾਉਂਦੀ ਸੀ ਵੀਡੀਓ।
ਮੈਂ ਤੇ ਅੱਜ ਜਦੋਂ ਵੇਖੀ ਮੈਨੂੰ ਲੱਗਿਆ ਵੀ ਜਿੱਦਾਂ ਉਹੀ ਪਾ ਦਿੰਦੇ ਨੇ ਝੂਠ ਹੀ ਪੋਸਟ।
ਮੈਂ ਫੋਲੋ ਕੀਤਾ ਹੋਇਆ ਨਾ।
ਨਾ, ਇਹ ਤਾਂ ਬਹੁਤ ਟਾਈਮ ਦਾ ਹੀ ਉਹਨੂੰ ਵੇਖਣੀ ਮੈਂ ਤਾਂ ਸੱਚੀ।
ਮੈਂ ਤਾਂ ਮੈਂ ਤਾਂ ਉਹਨੂੰ ਛੱਡ ਦੀ।
ਨਹੀਂ, ਬਲਿੰਕ ਦੇ ਵਿੱਚ ਕਦੀ ਕਦੀ ਰੀਲ ਜੀ ਆ ਜਾਂਦੀ ਸੀ ਨਾ, ਤੇ ਲੋਕਾਂ ਨੇ ਕਈਆਂ ਨੇ ਕਮੈਂਟ ਕੀਤੇ, ਕਹਿੰਦੇ ਵੀ ਕਿਉਂ ਤੁਸੀਂ ਕਿਸੇ ਦੀਆਂ ਇਦਾਂ ਇਮੋਸ਼ਨਸ ਨਾਲ ਖੇਡਦੇ ਹੋ, ਵੀ ਝੂਠੀ ਵੀਡੀਓ।
ਹੂੰ।
ਲੋਕੀ ਕਹਿੰਦੇ ਵੀ ਨਹੀਂ।
ਨਹੀਂ, ਪਹਿਲਾਂ ਕਿਹਾ ਕਿਸੇ ਨੇ, ਕਹਿੰਦੇ ਅਕਾਊਂਟ ਹੈਕ ਹੋ ਗਿਆ ਤਾਂ ਕਰਕੇ ਨਾ ਕਿਸੇ ਨੇ ਪੋਸਟ। ਮੈਂ ਕਿਹਾ ਐਡਾ ਮਜ਼ਾਕ ਥੋੜਾ ਕੋਈ ਕਰੂਗਾ ਕਿ ਮੁੰਡੇ ਦੀ ਡੈਥ ਹੋ ਗਈ ਇਹ ਪੋਸਟ ਪਾਊਗਾ ਕੋਈ।
ਹਾਂ,
ਮੈਂ ਫਿਰ ਉਹਨੂੰ ਫੋਲੋ ਕੀਤਾ ਹੋਇਆ ਸੀ, ਉੱਥੇ ਆਈ ਦੋ ਪੋਸਟ। ਉਹ ਫਿਰ ਉਹਨਾਂ ਨੇ ਵਿੱਚ ਲਿਖਿਆ ਕਿ ਇਹ ਜਿਹੜੇ ਅਸੀਂ ਉਹਨਾਂ ਦੇ ਕੇਅਰ ਟੇਕਰ ਆ, ਉਹ ਅਸੀਂ ਪੋਸਟਾਂ ਅਪਲੋਡ ਕਰਨ ਡਏ ਆ, ਉਹ ਆਪ ਤਾਂ ਹਾਲਾਤ ਨਹੀਂ ਉਹਨਾਂ ਦੇ ਸਹੀ। ਮੈਂ ਕਿਹਾ ਹਾਲਾਤ ਸਹੀ ਰਹਿਣੇ ਨੇ ਉਹਨਾਂ ਦੇ ਵਿਚਾਰਿਆਂ ਦੇ।
ਹਾਲਾਤ ਛੋਟੀ ਮੋਟੀ ਗੱਲ ਹੈ ਕਿਤੇ।
ਤੇ ਬਹਿ ਕੇ ਰੋਟੀ ਖਾ ਲਾ ਚੱਜ ਨਾਲ।
ਮੈਂ ਖਾਣ ਦੀ ਵੇਖਣ ਦੀ ਆ ਕਿੱਦਾਂ ਦੀ ਬਣੀ ਦਾਲ।
ਹੂੰ। ਵਿੱਚ ਹੀ ਪਾਏ ਘਿਓ ਬਟ
ਆ ਗਿਆ ਆਪਣਾ।
ਟੇਢਾ ਕਰਕੇ ਪਾ ਲਓ, ਨਾਲੇ ਸੌਖਾ ਪੈ ਜਾਊਗਾ।
ਘਿਓ ਪਾਉਣ ਦੀ ਕੀ ਲੋੜ, ਉਹਦੇ ਚ ਮੱਖਣ ਪਾ ਲੈਣਾ ਪੱਕਾ ਕਿ
ਇਹ ਘਿਓ ਹੈ?
ਹੂੰ।
ਮਰ ਜਾਣੀਆਂ ਛੇਤੀ।
ਬੋਤਲ ਦੇ ਲਓ ਸਾਡੀ, ਕੋਈ ਕਾਪੀ ਨਾ ਕਰ ਲਿਓ, ਵਿੰਗੀ ਹੋਈ ਹੋਈ।
ਹੋਰ
ਮਰ ਜਾ ਵਾਕਈ ਗਰਮ ਸ਼ੀਸ਼ੀ ਤਾਂ ਦੇਖ ਕਿੰਨੀ ਗੰਦੀ ਹੈ ਯਾਰ।
ਚੀਕਨ ਦੀ ਥੋੜਾ, ਇਹ ਤਾਂ ਦੂਜੀ ਚੀਜ਼ੀ ਹੈ।
ਘਿਓ ਥੋੜਾ ਨਰੀਅਲ ਦਾ ਤੇਲ ਹੈ।
ਨਰੀਅਲ ਦਾ ਤੇਲ ਦਾ ਕੁੱਤੇ ਚੱਜ ਤੇ ਤਾਂ ਪਾ ਲਓ, ਮਰ ਲਓ, ਫਟੇ ਮੂੰਹ ਤੁਹਾਡਾ ਹੀ।
ਨਹੀਂ, ਇਹ ਗਰਮ ਪਾਣੀ ਚ ਪਾਈ ਤੇ ਫੇਕ।
ਮਰ ਜਾ ਦੇ। ਇਹ ਐਂ ਹੀ ਬੋਤਲ ਵਿੱਚ ਰੱਖ ਦੇ ਗਰਮ ਪਾਣੀ ਦੇ, ਐਂ ਸਿਰ ਨੂੰ ਲਾ ਕੇ ਫੇਰ ਐਂ ਰੱਖ ਦਿੰਦੇ ਨੇ।
ਸਿਰ ਨੂੰ ਨਹੀਂ ਲਾਉਂਦੇ ਇਹ।
ਸਿਰ ਨੂੰ ਨਹੀਂ ਲਾਉਂਦੀਆਂ,
ਹੂੰ, ਲੱਤਾਂ ਨਾ।
ਇਹ ਤੇ ਮੂੰਹ ਮੱਥੇ ਨੂੰ।
ਮੁੱਕਣੇ ਨੂੰ ਲਾਈਦਾ।
ਅੱਛਾ, ਮੂੰਹ ਨੀ ਲਾਉਂਦੀਆਂ ਜੇ, ਠੀਕ ਹੈ ਠੀਕ ਹੈ, ਬਹੁਤ ਸਿਆਣੀਆਂ ਤੁਸੀਂ ਤਾਂ।
ਜਿੱਦਾਂ ਇਹਦਾ ਮੂੰਹ ਇਦਾਂ ਤੁਹਾਡਾ।
ਵਿੰਗਾ ਹੋ ਜਾਣਾ ਲਾ ਕੇ।
ਜਿਵੇਂ ਦਾ ਇਹਦਾ ਮੂੰਹ ਹੈ ਨਾ, ਧਿਆਨ ਨਾਲ ਵੇਖੋ, ਐਵੇਂ ਦਾ ਇਹਨਾਂ ਦੋਨਾਂ ਦਾ ਹੋ ਜਾਣਾ ਤੇਲ ਲਾ ਲਾ ਕੇ।
ਇਹਨਾਂ ਨੇ ਇੱਕ ਰੋਟੀ ਦੇ ਦੇ।
ਲੈ
ਕਿਉਂ ਫੜ ਲੈ।
ਨਹੀਂ,
ਲੈ, ਅਮਨ ਦੇਖ ਲਓ ਪੂਰਾ ਐਨ ਰੋਟੀ ਖਾ ਰਹੀ ਹੈ ਉਹ।
ਪੈਲਸ ਖਲੋ ਕੇ।
ਓਹੋ, ਮਰ ਜਾ, ਸੋਨਾ ਛਿਆਸੀ ਨੂੰ ਹੋ ਗਿਆ।
ਤੇ ਕੋਈ ਗੱਲ ਨੀ, ਨੱਬੇ ਨੂੰ ਹੋ ਜਾਏ ਭਾਵੇਂ, ਆਪਾਂ ਕਿਹੜਾ ਲੈਣਾ।
ਕਿਉਂ ਲੈਣਾ ਕਿਉਂ ਨਹੀਂ? ਲੈ ਲਾਂਗੇ, ਏਡੀ ਕੀ ਗੱਲ ਹੈ, ਇਹ ਕਿਹੜੀ ਗੱਲ ਕੀਤੀ ਆ?
ਕਿਉਂ ਲੈਣਾ ਕਾਤੋਂ ਨਹੀਂ ਲੈ ਲੈਣ ਨੂੰ ਭਾਵੇਂ ਅੱਜ ਦੋ ਕਿਲੋ ਖਰੀਦ ਲਿਆਈਏ,
ਲੈ ਅਮਨ ਨੇ।
ਪਾਣੀ ਮੇਰੇ ਸੋਨਾ ਖਰੀਦਣਾ
ਪਹਿਲਾਂ ਡਿਫੈਂਡਰ ਲੈ ਲਈ, ਹੁਣ ਸੋਨਾ ਭਾਵੇਂ ਦੋ ਕਿਲੋ ਖਰੀਦ ਲਿਆਈਏ।
ਹਾਂ ਗਗਨ, ਹਾਂ, ਗੱਲ ਹੈ ਕੋਈ।
ਹੁਣ ਗੱਲ ਕਰ ਵੀ ਚੱਲ ਮੈਂ ਕਹਿੰਦੀ ਵੀ ਚੱਲ ਚਾਰ ਹਜ਼ਾਰ ਘੱਟ ਨੱਬੇ ਤੱਕ ਹੋ ਹੀ ਜਾਏ, ਫਿਰ ਵੇਖਾਂਗੇ।
ਹਾਂ ਵੀ ਐਵੇਂ ਕੱਲ ਨੂੰ
ਜ਼ਰੂਰੀ ਐਵੇਂ ਤੜਾਉਣੇ ਪੈਣਗੇ ਲੱਖ ਰੁਪਏ?
ਆਹ ਹੋਰ ਉਹ ਗੱਲ ਐਵੇਂ
ਲੱਖ ਦਾ ਨੋਟ ਇਕੱਠਾ ਹੀ ਦੇ ਦਾਂਗੇ ਹਨਾ, ਇਕੱਠਾ ਹੀ ਨੋਟ ਦੇ ਦਾਂਗੇ ਲੱਖ ਦਾ।
ਹੋਰ ਜੇ ਗੂਗਲ ਪੇ ਵੀ ਕਰਨੇ ਇਕੱਠਾ ਲੱਖ ਰੁਪਏ ਕਰਾਂਗੇ, ਐ ਥੋੜਾ ਵੀ ਚੁਰਾਸੀ ਹਜ਼ਾਰ ਕਰਾਂਗੇ।
ਇਕੱਠਾ ਕਰਾਂਗੇ ਨਾ, ਐ ਏਦਾਂ ਥੋੜੇ ਥੋੜੇ ਨਹੀਂ।
ਲਓ ਭਾਈ, ਹੁਣ ਜਿਹੜਾ ਸ- ਰੇਟ ਵੱਧਦੇ ਸੋਨੇ ਦੇ ਵਧਾ ਦਿਓ ਫਿਰ ਅਮਨ ਹੋਰਾਂ ਲੱਖ ਰੁਪਏ ਦਾ ਜਦੋਂ ਤੋਲਾ ਹੋਏਗਾ ਉਦੋਂ ਲੈਣਾ।
ਓਦਾਂ ਚਲੋ ਗੱਲਾਂ ਦੀਆਂ।
ਸਾਡੇ ਕੋ ਆ ਲੱਗਣ ਨੀ ਦੇ ਕਾਬੜ ਰਸੋਈ ਨੂੰ ਤੇ ਲੈ ਲੈਣੇ ਲਫੈਂਡਰ।
ਉਹ ਲਫੈਂਡਰ ਨਹੀਂ ਕਿਉਂ?
ਤੇ ਲਫੈਂਡਰ ਇੱਥੇ ਲਿਆ ਕੇ ਲਫੈਂਡਰ ਚ ਡੱਬੇ ਲਾ ਦਾ ਕੇ ਬੂਹੇ ਲੱਗੇ ਹੋਣੇ ਲਫੈਂਡਰ ਤੇ ਕੀ।
ਕੋਈ ਚੱਕਰ ਨਹੀਂ, ਜ਼ਿੰਦਗੀ ਜਿਓ ਹੱਸ ਖੇਡ ਕੇ, ਮਰ ਖੁਰੇ ਕਦੋਂ ਜਾਣਾ ਘੜੀ ਦਾ ਪਤਾ ਨਹੀਂ। ਅਮਨ ਏਡੇ ਡੱਬੇ ਭਾਜੀ ਦੇ ਭਰ ਭਰ ਰੱਖੇ।
ਤੂੰ ਚਲੋ ਇੱਕ ਗੱਲ ਹੈ ਸੋਨੇ ਦੀਆਂ ਹੈ,
ਹੂੰ।
ਤੂੰ ਹੁਣੇ ਤੇ ਕਿਹਾ ਵੀ ਮਾਰ ਖੁਰੇ ਕਦੋਂ ਜਾਣਾ, ਖਾ ਲੋ।
ਸੋਨੇ ਦੀਆਂ ਮੈਂ ਕਿਹਾ ਗੱਲਾਂ ਦੀ ਗੱਲਾਂ ਰਹੀਆਂ।
ਕੀ ਕਹਿੰਦੀ ਤੂੰ ਬੋਲ।
ਸੋਨੇ ਦੀ ਗੱਲ ਕਰਦੀ ਆ ਵੀ ਸੋਨੇ ਦੀ ਗੱਲ ਤੇ ਜਿਹੜਾ ਕਿਸੇ ਗਰੀਬ ਨੇ ਕੋਈ ਧੀ ਪੁੱਤ ਵਿਆਹਣਾ ਤੇ ਉਹਨੂੰ ਔਖਾ ਅੜੀਏ ਕਿੱਦਾਂ।
ਹਾਂ,
ਮਾੜੇ ਬੰਦੇ ਦੀ ਕੋਈ ਜ਼ਿੰਦਗੀ ਗਾਣ ਤੂੰ ਸੋਚ ਕੇ ਦੇਖ।
ਹੋਰ ਕੀ ਅਗਲਾ ਕਰਦਾ ਹੁਣ।
ਪਰ ਅੱਗੋਂ ਵੀ ਜੇ ਚੰਗੇ ਟੱਕਰ ਜਾਣ ਤੇ ਨਾ ਲੈਣ ਦੇਣ ਤੇ ਚਲੋ ਸਾਰਾ ਕੁਝ ਹੀ ਸਹੀ ਹੋ ਜੇ ਹਨਾ।
ਕੱਲ ਨੂੰ ਕੋਈ ਸੌ ਰੁਪਏ ਟੱਕਰ।
ਉਹਦਾ ਮੈਨੂੰ ਸਾਹਿਬ ਕਾ ਵਿਆਹ ਬੜਾ ਵਧੀਆ ਲੱਗਿਆ, ਇਹਨਾਂ ਨੇ ਕੋਈ ਚੀਜ਼ ਨਹੀਂ ਪਾਈ ਮਿਲਣੀ ਚ।
ਹਾਂ, ਸਰੋਪਿਆਂ ਨਾਲ ਮਿਲਣੀ ਕੀਤੀ ਬਾਹਲਾ ਵਾ- ਕੋਈ ਛਾਪ ਨਹੀਂ, ਕੋਈ ਕੜਾ
ਹਾਂ,
ਹੋਰ ਨਹੀਂ ਓਦਾਂ ਨਹੀਂ ਹੋਣਾ ਵੀ ਏਦਾਂ ਹੀ ਚਾਹੀਦਾ ਏ, ਘੱਟੋ ਘੱਟ ਬੰਦੇ ਨੂੰ ਸੋਚਣਾ ਚਾਹੀਦਾ ਵੀ ਗਾਂਹ ਕਿਤੇ ਸੌ ਰੁਪਏ ਦੀ ਕੋਈ ਪੰਜਾਹ ਦੀ ਚੀਜ਼ ਵੀ ਬੰਦਾ ਲੈ ਲਵੇ।
ਨਹੀਂ, ਕੋਈ ਕੁਛ ਨਹੀਂ। ਬਥੇਰੀ ਦੁਨੀਆ ਚੰਗੀ ਬੈਠੀ ਹੈ, ਬਥੇਰੀ ਮਾੜੀ ਬੈਠੀ ਹੈ ਕਿ ਨਹੀਂ।
ਸੋਚ ਕੇ ਦੇਖ। ਨਹੀਂ ਆਉਂਦਾ ਪਿਆ।
ਫੋਨ ਆਇਆ, ਵੀਡੀਓ ਕਾਲ।
ਰੇਂਜ ਨਹੀਂ ਆਉਂਦੀ ਯੂਕੇ ਵਾਲਿਓ।
ਯੂਕੇ ਤੁਸੀਂ ਇੱਥੇ ਵਸਦੇ ਹੋ ਇੱਥੇ।
ਤੁਸੀਂ ਇਕੱਲੇ ਸਕੂਲ ਕਿਉਂ ਜਾ ਰਹੇ ਹੋ? ਉਹਦੇ ਪਰਨੀਤ ਵੀ ਸੁੱਤਾ, ਦਮਨ ਵੀ ਸੁੱਤੀ, ਦਮਨ ਵੀ ਸੁੱਤੀ, ਪਰਨੀਤ ਵੀ।
ਪਰ ਇਹ ਥੋੜੀ ਆ ਉਹ ਦਮ ਪਰਨੀ ਤੇ ਆਇਆ ਸੁੱਤਾ ਦਮਨ ਹੈ ਤਾਂ।
ਹਾਂ, ਫਿਰ ਤੁਸੀਂ ਇਕੱਲੇ ਕਿਉਂ ਜਾ ਰਹੇ ਹੋ?
ਮੰਮੀ ਆ ਛੁੱਟੀ ਨਹੀਂ ਕਰਾਈ।
ਪੜ੍ਹਾਈ ਜ਼ਰੂਰੀ ਹੈ, ਹਨਾ?
ਮੰਮੀ ਛੁੱਟੀ ਨਹੀਂ ਕਰਦੇ ਮੈਨੂੰ ਮੈਂ
ਇੱਧਰ ਸਤਿ ਸ੍ਰੀ ਅਕਾਲ ਕਿੰਨੇ ਬੁਲਾਣੀ ਤੇ ਉਹ ਕਿੰਨੇ ਕਹਿਣਾ ਕਮੈਂਟ ਬਾਕਸ ਕਰਨ ਨੂੰ?
ਹਮ।
ਨਹੀਂ, ਮੇਰੀ ਛੋਟੀ ਜਿਹੀ ਛੋਟਾ ਪੋਤਾ ਮੇਰਾ। ਲਓ ਜੀ, ਕੱਲਾ ਚੱਲਿਆ ਫਤਿਹ ਸਕੂਲ ਤੇ ਇਹਨੂੰ ਟੈਨਸ਼ਨ ਹੈ ਕਿ ਦਮਨ ਦੇ ਪੇਪਰ ਚੱਲ ਰਹੇ, ਪਰਨੀਤ ਫ੍ਰੀ ਹੈ, ਕਿ ਮੈਂ ਕੱਲਾ ਜਾਣਾ। ਸ਼ੀਸ਼ੇ 'ਚ ਦੇਖ ਦੇਖ ਕੇ ਕੋਟ ਪਾਉਂਦਾ ਹੈ। ਫੜੋ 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 ਫੜੋ।
ਚੱਲ ਪਰ ਬੁਲਾ ਦੀ ਨਾ।
ਮੈਂ ਵਾਲ ਵਿੱਚ ਕਰਨਾ ਪੁੱਤ, ਕੀ ਕਰਨਾ? ਅੱਛਾ, ਕੀ ਲੈਣਾ? ਜੇ ਕਹਿੰਦਾ ਮੈਂ ਤਾਂ
ਆ ਦੇਖੋ, ਆ ਸੋਨੂ ਮੰਮਾ ਵੀ ਕਹਿ ਰਹੀ ਕਿ ਛੁੱਟੀ ਕਰੋ ਤੁਸੀਂ ਬਾਹਰ।
ਅੱਛਾ, ਸੋਨੂੰ ਮੰਮਾ ਨੇ ਕਿਹਾ ਵੀ ਨਹੀਂ ਹੈਗਾ ਕਾਲਜ।
ਆ ਹੁਣ ਮੇਰੇ ਸਾਹਮਣੇ ਗਿਆ ਹਨਾ, ਛੁੱਟੀ ਕਰਾ ਲਾ ਆਪਣੀ ਤੇ ਉਹਨਾਂ ਦੇ ਪੇਪਰ ਚੱਲ ਰਿਹਾ ਉਧਰ।
ਕੀ ਕਹਿ ਕੀ? ਹਾਂ, ਛੁੱਟੀ। ਹਾਂ,
ਮੇਰੇ ਪੇਪਰ ਚੱਲੇ ਸੀ ਉਦੋਂ ਤਾਂ ਛੁੱਟੀ ਨਹੀਂ ਸੀ ਮੈਂ ਸਾਡੀ।
ਓਏ ਓਏ ਹੋਇਆ ਸੀ ਓਏ, ਓਏ ਹੋਇਆ ਸੀ, ਓਏ ਹੋਇਆ ਸੀ ਓਏ।
ਕੀ ਉਹ ਉਹਦੇ ਲਾਈ ਲੱਗ ਕਹਿੰਦਾ ਹੋਇਆ ਸੀ। ਕਿਵੇਂ ਕਿਵੇਂ
ਓਏ ਮਤਲਬ ਜਮੀ ਬੰਦਾ ਹਵਾ ਚ ਉੱਡ ਜਾਂਦਾ ਇੱਕਦਮ ਹੀ ਐ ਹੋਇਆ ਸੀ ਮਤਲਬ
ਕਿਵੇਂ
ਪਟਾਕੇ ਦੇ ਕਿੰਨੇ ਪਏ ਪਿੱਛੇ ਪਿੱਟਦੇ।
ਸਾਨੂੰ।
ਕਰੀ?
ਬੇਹੋਸ਼ ਤਾਂ ਤੁਸੀਂ ਉਹਦੇ ਵੀ ਜੇ ਤੁਹਾਨੂੰ ਕੰਮ ਕਹਿ ਦੋ ਤੁਸੀਂ ਬੇਹੋਸ਼ ਉਹਦੀ ਹੋ ਜਾਂਦੇ ਹੋ।
ਖੜ ਜਾ, ਖੜ ਜਾ, ਚਲ ਸਾਹ ਲੈ ਲੰਬੇ।
ਲੈ ਦੇਖਿਓ ਤਾਰਾ ਐਕਸਪੈਰੀਮੈਂਟ ਦੇਖੋ। ਮੈਨੂੰ ਵੀ ਕਰੀ ਫਿਰ ਦਮੂ ਬਾਅਦ ਚ, ਠੀਕ ਹੈ?
ਹੂੰ।
ਤੂੰ ਤਾਂ ਊਂ ਨਹੀਂ ਹੁੰਦੀ ਫਿਰ।
ਜੇ ਰੋਕ ਦੱਸਦੀ।
ਹੈਂ,
ਤੂੰ ਤਾਂ ਵੈਸੇ ਹੀ ਬੇਹੋਸ਼ ਹੁੰਦੀ ਫਿਰ ਤੂੰ।
ਅੱਛਾ, ਤੈਨੂੰ ਬਹੁਤ ਲਾਉਂਦੀ ਆ। ਫੜੋ ਚਾਬੀ ਕਾ ਦੇਣਾ।
ਹੁਣ ਪਾਈ ਆ ਉੱਤਰ।
ਅਵਤਾਰ ਦੇਖੋ, ਉਹ ਵੀ ਦੇਖ ਤੂੰ, ਉਹਦਾ ਮੂੰਹ ਦੇਖ ਲੈ।
ਉਹ ਪੂਰੀ ਐਕਟਿੰਗ ਕਰ ਪਿਓ ਵਾਂਗੂ।
ਹਾਏ
ਓਏ ਓਏ ਹੁੰਦਾ ਓਏ ਬੰਦਾ ਹੁੰਦਾ ਓਏ ਹੁੰਦਾ ਓਏ ਬੰਦਾ।
ਓਏ ਓਏ, ਉਹਨੂੰ ਨਿੱਕੇ ਨੂੰ ਕਰੀ ਦਮੂ, ਨਿੱਕੇ ਨੂੰ ਕਰੀ।
ਚਾਬੀ ਕਿੱਥੇ?
ਓਏ ਹੁੰਦਾ ਦੋਵੇਂ ਗੁਰਦੁਆਰੇ ਸੌਣ ਲੱਗਿਆ।
ਸੌ ਖਾ ਹੈ।
ਕਿਹਦੀ ਸਹੁੰ ਲੱਗੇ?
ਹਾਂ ਹੁੰਦਾ ਵਾ ਗੁਰੂ ਘਰ ਦੀ ਐ ਤੇ
ਗੁਰੂ, ਇਹ ਚੱਕਿਆ ਜਾਣਾ ਤੇਰੇ ਕੋਲ, ਇਹ ਤੂੰ ਥੱਲੇ ਆ ਜਾਣਾ ਇਹਦੇ।
ਮੈਂ ਨਹੀਂ ਪਿਆ ਵਾ।
ਉਹ ਸ਼ਾਮ ਨੂੰ ਆਉਂਦਾ ਜਦੋਂ ਆਪਾਂ ਨੇ ਇਹਨੂੰ ਕਲੀਅਰ ਕਰਨਾ ਸ਼ਾਮ ਨੂੰ।
ਹਾਏ ਹੁੰਦਾ ਕੇਰਾ ਕੇਰਾ ਦਾ ਦੇ ਹੱਕ।
ਹੂੰ, ਧੁੱਪ ਗਈਆਂ ਗੱਡੀਆਂ।
ਆਹ ਚੀਜ਼ ਕੱਢ ਦੇ, ਉਹ ਫਸਾ ਦੇ, ਏਦਾਂ ਹੋਊਗਾ ਉਹ।
ਨਹੀਂ ਨਹੀਂ, ਅਗਲੀ ਵਾਰ ਨਹੀਂ ਦੱਸਣਗੇ ਤੈਨੂੰ ਹੋ ਜਾਂਦੀ ਹੈ।
ਅੱਜ ਅਵਤਾਰ ਦਾ ਮੁਖੜਾ ਨਹੀਂ ਦੇਖ ਰਿਹਾ ਕਰੇ।
ਮੈਂ ਪਾਇਆ, ਮੈਂ ਵੀ ਕਰ ਲਿਆ।
ਅੱਜ ਗੱਡੀਆਂ ਧੋਤੀਆਂ ਦੋਨੇ। ਉਹ
ਸੌਰੀ ਬਾਬਾ, ਜਮੀ ਮਾੜੀ ਕੱਚ ਤੋਂ ਬਾਤ।
ਆ ਨਹੀਂ ਧੋਤੀ ਵਿਚਾਰੀ, ਛੋਟੀ ਨਹੀਂ ਧੋਤੀ। ਓਏ ਛੋਟੀ ਨਹੀਂ ਧੋਤੀ। ਹਾਂ, ਚਾਹ ਚੱਕ ਲੋ ਉੱਥੋਂ, ਬਣ ਗਈ ਏ। ਬੁਲਟ ਦੀ ਸਾਫ ਸਫਾਈਆ ਚੱਲ ਰਿਹਾ। ਇਹਦੇ ਦੂਜੇ ਬੰਦੇ ਡਿਊਟੀ ਚੱਲੇ ਨੇ। ਹਾਂਜੀ, ਹੋ ਗਈ ਤਿਆਰੀ? ਹਾਂ, ਚਾਬੀ ਅੱਜ ਕੋਟੀ ਕੱਢ ਜੋ ਅਮਨ ਦੀ।
ਹਾਂ,
ਲੋ ਜੀ, ਅੱਜ ਪਿੰਡੋਂ ਚੱਲੇ। ਮੈਂ ਤਾਂ ਕਹਿ ਰਹੀ ਤੁਸੀਂ ਬੱਸ ਤੇ ਜਾਓ ਤੇ ਗੱਡੀ ਖੜੀ ਰਹਿਣ ਦਿਓ, ਕਿਉਂਕਿ ਮੀਂਹ ਬੜਾ ਪਿਆ ਤੇ ਗੱਡੀ ਗੰਦੀ ਹੋ ਜਾਣੀ ਜੇ।
ਇਹ ਤਾਂ ਹੁੰਦੀ ਰਹਿਣੀ ਹੈ ਗੰਦੀ ਇਹ ਗੱਡੀ।
ਹੁਣ ਇੱਥੇ ਗੱਡੀ ਸਾਫ਼ ਕਰੀ ਜਾਇਓ, ਜਾਇਓ ਨਾ।
ਬਸ ਆਈ ਆ ਕੰਮ।
ਲਓ ਜੀ ਮਹਾਰਾਜ।
ਅੱਜ ਫੇਰ ਅਵਤਾਰ ਚੱਲੇ ਨੇ ਮੇਰੇ, ਮੈਨੂੰ ਛੱਡ ਕੇ ਚੱਲੇ ਨੇ। ਮੈਨੂੰ ਕਹਿੰਦੇ ਤੂੰ ਰਹਿ ਆਪਣੇ ਸਹੁਰੇ ਤੇ ਮੈਂ ਚੱਲਿਆ ਵਾਂ, ਤੂੰ ਇੱਥੇ ਹੀ ਰਹਿ ਹੁਣ। ਤੇ ਆਪਾਂ ਵੀ ਜਾਣਾ ਬਾਜ਼ਾਰ, ਮੈਂ ਤੇ ਅਮਨ ਜਾਵਾਂਗੀਆਂ। ਬਾਕੀ ਦੇਖਦੇ ਹਾਂ, ਕੁਲਵਿੰਦਰ ਜਾਂਦਾ ਕੰਮ ਕਰਨੇ ਬਾਜ਼ਾਰ ਦੇ। ਤੇ ਸ਼ਾਮ ਨੂੰ ਫਿਰ ਦੱਸਾਂਗੀ ਮੈਂ ਤੁਹਾਨੂੰ ਕਿੱਧਰ ਆਉਣਾ, ਠੀਕ ਹੈ?
ਠੀਕ ਹੈ,
ਜਾਓ।
ਆਉਣਾ ਤਾਂ ਇੱਧਰ ਹੀ ਪੈਣਾ ਮੈਨੂੰ ਲੱਗਦਾ।
ਹਾਂ, ਵੇਖਿਆ, ਪਤਾ ਲੱਗ ਗਿਆ ਅਵਤਾਰ ਨੂੰ। ਗੱਡੀ ਬਹੁਤ ਚਮਕਾਈ ਹੈ।
ਆ ਕੱਢੋ ਸਮਾਨ ਦਾ ਕੀ ਹੈ ਪਿੱਛੇ?
ਪਿੱਛੇ ਤਾਂ ਲੈਪਟਾਪ ਹੈ, ਉਹ ਦਮੂ ਦਾ ਲੈਪਟਾਪ ਹੈ, ਫੜਾਇਓ। ਦਮੂ ਆਰਾਮ ਨਾਲ ਬੈਠੀ ਹੈ, ਪੜ੍ਹਾਈ ਦਾ ਪਤਾ ਨਹੀਂ ਹੈਗਾ।
ਆ ਪੜਾਈਆਂ ਹੋ ਰਹੀਆਂ ਨੇ ਇੱਥੇ ਰੱਖ ਕੇ ਹੈਂ।
ਹਾਂ, ਆ ਤਾਲਾ
ਇਹ ਪਰੇ ਕਰ।
ਚ ਵਿੱਚ ਹੀ ਰਹਿਣ ਦੋ, ਠੀਕ ਹੈ?
ਠੀਕ ਹੈ ਬਾਈ।
ਆ ਮੈਂ ਸਮਾਨ ਚੱਕ ਲਾਂ। ਚਲੋ, ਤੁਸੀਂ ਕੀ ਧੂੜ ਉਠਾ ਰੱਖੀ ਹੈ? ਜਾਓ ਜਾਓ ਗਾਇਜ਼। ਗੱਡੀ ਕੱਲ ਮੀਂਹ ਕਰਕੇ ਇੰਨੀ ਗੰਦੀ ਹੋ ਗਈ ਸੀ ਨਾ। ਬਾਏ। ਸਵੇਰੇ ਸਵੇਰੇ ਤਰਨ ਧੋਲੀ, ਹੁਣ ਕੁਲਵਿੰਦਰ ਵੀ ਧੋ ਰਿਹਾ। ਆਹ ਕਾਹਦਾ ਸਕ੍ਰੈਚ ਪਿਆ ਯਾਰ? ਆਹ ਸਕ੍ਰੈਚ ਕਾਹਦਾ ਪਿਆ? ਆਹ ਦੇਖੋ, ਸਕ੍ਰੈਚ ਤੇ ਡੈਂਟ ਪਿਆ ਕਿਵੇਂ ਆ?
ਪਤਾ ਨੀ ਕਿਉਂ ਪੈ ਗਿਆ ਭੈਣ ਚੋਦ।
ਤੁਹਾਨੂੰ ਨਾ ਨਵੀਂ ਗੱਡੀ ਚਾਹੀਦੀ ਨਹੀਂ, ਪੁਰਾਣੀ ਜਿੰਨੀ ਮਰਜ਼ੀ ਜਿੱਧਰ ਮਰਜ਼ੀ ਲਾਈ ਜਾਂਦੇ। ਤੁਸੀਂ ਤਾਂ ਨਵੀਂ ਗੱਡੀ ਦੀ ਫੱਟੀ ਭੋਜ ਛੱਡੀ ਹੈ, ਕਦੇ ਕਿਤੇ ਠੋਕ ਦਿੰਦੇ ਹੋ, ਕਦੇ ਕਿਤੇ ਠੋਕ ਦਿੰਦੇ ਹੋ।
ਮੈਂ ਕਿਤੇ ਠੋਕੀ ਹੈ?
ਤੇ ਹੋਰ
ਮੈਨੂੰ ਉਹਦੇ ਤੇ ਕੱਪੜਾ ਜਿਹਾ ਉਹ ਗਿੱਲਾ ਜਿਹਾ।
ਉਹ ਡੱਬਾ ਜਿਹਾ ਪਿਆ ਵਿੱਚ ਹੀ।
ਸਾਨੂੰ ਤਾਂ ਆਏਗਾ ਤੂੰ
ਆਹ ਦੇਖ ਅੱਗੇ ਦੇ ਮੂਹਰੇ ਡੈਂਟ ਪਾ ਰੱਖਿਆ, ਦੱਸ ਪਤਾ ਨਹੀਂ ਕਿਵੇਂ ਪਿਆ ਕਿਵੇਂ ਨਹੀਂ।
ਆਹ ਕੀ ਮੈਂ ਥੋੜਾ ਮਾੜਾ ਮੋਟਾ ਕਰ ਲੂੰਗਾ।
ਹਾਂ,
ਆਹ ਵਾਲਾ ਇਹ ਗਿੱਲਾ ਕਰਕੇ ਰੱਖੀ ਇਹਨੂੰ।
ਹਾਂ ਨਾ, ਮੈਂ ਤਾਂ ਸਿਖਾਊਂਗਾ।
ਮਜ਼ਾਕ ਕਰ ਰਿਹਾ ਸਾਡਾ ਭਾਈ ਸਾਨੂੰ
ਵੱਡੇ ਭਾਈ ਨੂੰ ਮਜ਼ਾਕ ਕਰਦਾ ਛੋਟਾ ਭਾਈ। ਭਾਈ ਮਾਰਦੇ ਭਾਈ ਗਲ ਲਾਉਂਦੇ, ਭਾਈ ਮਾਰਦੇ ਭਾਈ ਗਲ ਲਾਉਂਦੇ।
ਹੈਂ।
ਉਹ ਤੁਰ ਜਾਓ ਤੁਸੀਂ ਯਾਰ, ਜਾਓ ਕੰਮ ਕਰਨਾ ਕੋਈ।
ਹਾਂ
ਤੁਸੀਂ ਬਾਰਾਂ ਵਜਾ ਦਿੰਦੇ ਉੱਥੇ ਵੀ ਇੱਥੇ ਵੀ।
ਚੱਲ ਠੀਕ ਹੈ ਜੀ।
ਟਰੱਕ ਤੇ ਟਰੱਕ, ਟਰੱਕ ਤੇ ਟਰੱਕ ਚੜਿਆ ਪਿਆ। ਗੱਡੀ ਹੌਲੀ ਚਲਾਣੀ ਹੈ। ਉਹ ਤੁਰ ਗਿਆ ਸਕੂਲ, ਉਹ ਤੁਹਾਨੂੰ ਗਾਲਾਂ ਕੱਢ ਕੇ ਗਿਆ ਕਿ ਤੁਸੀਂ ਦੋਨੇ ਘਰੇ ਤੇ ਮੈਂ ਸਕੂਲ ਚੱਲਾ ਕੱਲਾ।
ਨਹੀਂ, ਅੱਜ ਤਾਂ ਖੁਸ਼ੀ
ਸੁਣ ਰਿਹਾ ਸੀਗਾ ਸਵੇਰੇ ਸਵੇਰੇ ਮੈਨੂੰ ਬੋਲ ਕੇ ਜਾ ਰਿਹਾ।
ਹਾਂ, ਨਹੀਂ ਨਹੀਂ ਖੁਸ਼ ਨਹੀਂ ਬੋਲ ਕੇ ਗਿਆ ਸੀ, ਮੰਮਾ ਨੂੰ ਵੀ ਬੋਲਣ ਡਿਆ ਸੀ ਬੜਾ ਕੁਛ।
ਆ ਤਾਂ ਖੁਸ਼ੀ ਆਵਾਜ਼ ਆਉਂਦੀ ਉਹਦੀ।
ਅੰਦਰੋਂ ਦੁਖੀ ਸੀ ਬਾਹਰੋਂ।
ਅੰਦਰੋਂ ਦੁਖੀ ਸੀ, ਬਾਹਰੋਂ ਖੁਸ਼ ਸੀ।
ਹੈ ਤਾਂ ਦੁਖੀ ਵਿਚਾਰਾ।
ਇੱਥੇ ਮੇਰਾ ਮੰਮਾ ਰੋਟੀ ਖਾ ਰਹੇ ਨੇ, ਇੱਥੇ ਚਾਚੂ ਰੋਟੀ ਖਾ ਰਹੇ ਨੇ।
ਚਾਚੂ ਨੂੰ ਗਰਮੀ ਲੱਗਣ ਡਈ ਏ, ਚਾਚੂ ਨੂੰ ਧੁੱਪ ਵਾਲੀ। ਮੈਂ ਠੰਡੇ ਨਾਲ ਨਹਾ ਕੇ ਆਈ, ਮੈਨੂੰ ਠੰਡ ਲੱਗਣ ਡਈ ਏ।
ਗੱਡੀਆਂ ਛੱਡੀਆਂ ਧੋਤੀਆਂ ਨੇ।
ਪਾਪਾ ਵਿਚਾਰੇ ਰੋਟੀ ਲੈ ਕੇ ਗਏ,
ਹੂੰ।
ਪਾਪਾ ਰੋਟੀ ਲੈ ਗਏ।
ਚਲੋ।
ਪਰਨੀਤ ਮਾਸੀ ਨੂੰ ਕਹੇ ਇੱਥੇ ਲੈ ਆਓ।
ਮਾਸੀ, ਰੋਟੀ ਬਾਹਰ ਆ ਕੇ ਖਾ ਲਓ। ਮਾਸੀ।
ਲੈ ਮੈਂ ਵੀ ਪਾਣੀ ਪਈ ਜਾਂਦਾ।
ਮਾਸੀ ਬੋਲਦੀ ਨਹੀਂ ਕਿ ਮਾਸੀ ਵੱਡੀ ਬੰਦੀ ਆ।
ਕੌਣ? ਮੈਂ ਨਹਾਉਣਾ ਪੁੱਤ।
ਤੁਸੀਂ? ਅੱਛਾ, ਨਹਾਉਣਾ ਵਾ ਮਾਸੀ ਨੇ। ਲੱਸੀ ਹੈਗੀ ਲੱਸੀ?
ਲੱਸੀ ਪਈ, ਲੱਸੀ ਚ ਪਾਣੀ ਪਾ ਲਓ, ਪਤਲੀ ਕਰ ਲਓ ਲੱਸੀ।
ਲੱਸੀ ਕਿੱਥੇ ਆ?
ਆ ਜੱਗ ਪਿਆ।
ਆਹ ਜੱਗ ਚ ਪਿਆ,
ਜੱਗ ਚ ਪਿਆ ਲੱਸੀ।
ਜੱਗ ਚ ਲੱਸੀ ਪਈ ਆ।
ਆਹੋ।
ਪਾਣੀ ਪਾ ਲਾ ਜੇ ਘੱਟ।
ਪਾਇਓ ਪਾਣੀ ਆਂਟੀ। ਚਲੋ ਮੈਂ ਪਾ ਲੈਂਦੀ।
ਉਹ ਪਾਲਾ, ਆਰੋ ਵਾਲਾ ਪਾਲਾ ਪੁੱਤ, ਆਰੋ ਵਾਲਾ ਪਾਣੀ ਆਹ ਆਰੋ ਵਾਲਾ ਪਾਣੀ ਪਾਲਾ।
ਆਲੂ ਵਾਲਾ? ਅੱਛਾ, ਆਰਓ ਵਾਲਾ।
ਆਰੋ ਵਾਲਾ ਪਾਣੀ ਕਰਨੀ ਆਲੂ ਵਾਲਾ, ਆਲੂ ਵਾਲਾ ਪਾਣੀ ਨਹੀਂ।
ਮੈਨੂੰ ਲੱਗਿਆ ਆਲੂ ਵਾਲਾ ਪਾਣੀ। ਸੁੱਟਣਾ ਨਹੀਂ, ਲੂਣ ਪਾ ਦਿੰਨੀ ਆ, ਸੁੱਟਣਾ ਨਹੀਂ।
ਲੱਸੀ ਨਮਕ ਪਾ, ਨਮਕ ਪਾਲਾ, ਨਮਕ।
ਲੂਣ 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 ਲੂਣ। ਚਮਚਾ ਦਿਓ।
ਹਰ ਪਰ ਚੱਕ।
ਲੂਣ ਕਿੰਨਾ ਕੁ ਪਾਵਾਂ ਦਾਦੀ? ਦੇਖਿਓ, ਲੱਸੀ ਚ ਬਹੁਤ ਹੈ ਨਾ?
ਲੱਸੀ ਚ ਪਾਉਣ ਜੋਗਾ ਵਾਧੂ ਆ।
ਲੱਸੀ ਚ ਲੂਣ ਬਹੁਤ ਹੈ ਨਾ?
ਹਾਂ, ਬਹੁਤ, ਬਸ ਜ਼ਿਆਦਾ ਜ਼ਿਆਦਾ ਨਾ ਪਾਇਓ।
ਪੱਕਾ? ਕਿਤੇ ਜ਼ਿਆਦਾ ਹੋ ਜੇ, ਕਾਲਾ ਪੈ ਜਾਣ ਮੇਰੇ।
ਮਾੜੇ ਹੋਰ ਹੋਰ ਪਾ ਲਾ ਥੋੜਾ ਜਿਹਾ।
ਵਿੱਚ ਕਾਲੀਆਂ ਮਿਰਚਾਂ ਪਾ ਲਾ ਥੋੜੀਆਂ। ਹੈ ਸਿੰਮੂ, ਸਿੰਮੂ, ਕਾਲੀਆਂ ਮਿਰਚਾਂ ਪਾ ਲਾ ਵਿੱਚ।
ਕਾਲੀਆਂ ਮਿਰਚਾਂ ਹੈ ਨਹੀਂ,
ਹਾਂ।
ਹੈ ਹੀ ਨਹੀਂ ਕਾਲੀਆਂ ਮਿਰਚਾਂ।
ਹੈ ਨਹੀਂ ਪੁੱਤ ਮਾੜੇ।
ਚਲੋ ਜੀ, ਬਸ ਬਹੁਤ ਹੈ ਲੂਣ ਵੈਸੇ ਤਾਂ ਇੰਨਾ। ਚੁਟਕੀ ਹੋਰ ਪਾ ਲੈਣੀ ਹੈ, ਬਸ।
ਹੋਰ ਕੰਮ ਮੇਰਾ ਬਹੁਤ ਕੰਮ।
That's it. ਬੰਦ ਨਹੀਂ ਹੋ ਰਿਹਾ। ਗਲਾਸ ਦੇ ਆਂਟੀ। ਆ ਗਲਾਸ ਫੜਿਆ ਹੈਗਾ ਗਾਇਜ਼ ਮੇਰਾ, ਮਾਫ ਕਰਿਓ। ਖੜ ਜਾ, ਲੱਸੀ ਤਾਂ ਲੈ ਲੈ ਪਹਿਲਾਂ।
ਚਾਚੂ ਦੀ।
ਚਾਚੂ ਦੀ।
ਹੂੰ।
ਚਾਚੂ ਨੂੰ ਵੀ ਅੱਛਾ।
ਮੈਂ ਕਿਹਾ ਦਾਲ ਸਵਾਦ ਲੱਗੀ, ਸਵਾਦ ਲੱਗ ਰਹੀ।
ਚਟਨੀ ਦੀ ਗੱਲ ਸਵਾਦ ਲੱਗਦੀ ਹਨਾ।
ਹਾਂ,
ਗਲਾਸ ਇੱਕ ਹੋਰ ਦੇ ਦੋ।
ਉਹ ਪਿਆ ਵੱਡਾ ਚੱਕ ਦੇ।
ਲੀਜੀਏ ਚਾਚੂ, ਲੱਸੀ ਪੀਜੀਏ।
ਤਾਂ ਹੀ ਇਹਨੂੰ ਬੋਲੀ ਕਹਿੰਦੇ ਨੇ।
ਆਏ ਦਮਨ।
ਕੀ ਤੁਸੀਂ ਮੈਨੂੰ ਬੋਲੀ ਗਿਆ ਚਾਚੂ?
ਉਹ ਚਾਚੂ ਕਹਿੰਦਾ ਲੂਣ ਤੋਂ ਬਿਨਾਂ ਲੱਸੀ।
ਹੈਗੀ ਬੋਲੀ ਤੂੰ।
ਕਿਉਂ ਲੂਣ ਪਾ ਕੇ ਲੈ ਕੇ ਆਈ ਹੈ ਇੰਡਾ ਚਮਚਾ? ਵੀਡੀਓ 'ਚ ਮੈਂ ਵੀਡੀਓ ਵੀ ਬਣਾਈ ਹੈ ਲੂਣ ਦੀ।
ਘੋਲਿਆ ਨਹੀਂ ਹੋਣਾ ਫਿਰ।
ਘੋਲਿਆ।
ਹੈ ਹੀ ਨਹੀਂ।
ਲੂਣ ਘੱਟ ਹੈ।
ਮੰਮਾ ਦਾ ਟੇਸਟ ਨਹੀਂ ਹੈਗਾ ਮੰਮਾ ਨੂੰ।
ਚਲ ਮੇਰਾ ਬੀਪੀ ਵੱਧਦਾ ਵਧੀਆ।
ਹਾਂ ਚਾਚੂ, ਤੁਹਾਡਾ ਵੀ ਵੱਜੂਗਾ, ਤੁਸੀਂ ਵੀ ਐਂ ਪੀਓ। ਚਾਚੂ ਰੋਟੀ।
ਦਾਲ ਇੰਨੀ ਰੋਟੀਆਂ।
ਅਰੇ ਮੰਮਾ ਨੂੰ ਵੀ ਚਾਹੀਦੀ ਸੀ ਨਾ।
ਨੀਤ ਨਾ ਹੁੰਦਾ ਨਹੀਂ ਗਈ ਇਹਦੀ ਮੰਮਾ।
ਇਹ ਬਰਬਰੀ ਹੈ ਹਮਣ, ਹਨਾ?
ਆਇਆ ਕੋ ਡਰਾਇੰਗ ਚੈੱਕ ਕਰ, ਡਰਾਇੰਗ ਚੈੱਕ ਕਰ।
ਸਿਮਰ ਸਿਮਰ ਬਰ ਸਿਮਰ ਬਰਬਰੀ ਇਹ।
ਹਲੋ ਦੁਪੱਟਾ ਇਹਦਾ।
ਚਨਾਰ ਦੇ ਸੂਟ ਨੇ ਇਹ।
ਟੇਬਲ ਜਮੀ ਖਾਲੀ ਹੈ ਕਿੰਦਰ।
ਅਮਨ, ਕਿੰਨਾ ਟਾਈਮ ਲੱਗੂ?
ਕਿਉਂ, ਤੂੰ ਕਿਤੇ ਟ੍ਰੇਨ ਫੜਨੀ ਹੈ?
ਜਾਣਾ ਨਹੀਂ?
ਚੱਲਦੇ ਆ, ਸਾਰਾ ਦਿਨ ਮਿੱਤਰਾਂ ਦਾ।
ਮਿੱਤਰਾਂ ਦਾ ਨਹੀਂ, ਫਿਰ ਛਿੱਤਰਾਂ ਦਾ ਵੀ ਹੋ ਜਾਂਦਾ ਹੁੰਦਾ ਹੈ।
ਰਾਤ ਨੂੰ ਆਪਣੀ ਸਬਜ਼ੀ ਤਿਆਰ ਹੈ, ਆਲੂ ਗੋਭੀ ਬਣਾ ਲੈਣੀ ਇਹਨਾਂ ਨੇ।
ਬਸ ਠੀਕ ਹੈ ਫਿਰ।
ਉਹ ਸਟੈਲੋ ਨੇ ਵੀ ਆ ਜਾਣਾ ਆਪਣੀ ਨੇ, ਉਹ ਵੀ ਕੋਈ ਨਾ ਕੋਈ ਲਲਰ ਤਾਂ ਲਾਏਗੀ ਢਿੱਡ ਢਿੱਡ ਕਰਕੇ।
ਆਹ ਤਾਂ ਟੈਬੀ ਦੇ ਨੇ। ਆਹ ਕੱਪੜਾ ਅਮਨ ਬੜਾ ਘੈਂਟ ਆ ਗਰਮੀ ਚ ਪਾਉਣ ਨੂੰ।
ਨਾਈਟ ਵੇਟ।
ਇੰਨਾ ਲਾਈਟ ਆ, ਇੰਨਾ ਲਾਈਟ, ਪਤਾ ਨਾ। ਆ ਦੇਖੀ ਲਿਖਿਆ ਕਲੀਰੇ।
ਹਨਾ ਆਂਦਾ ਨਹੀਂ ਗਾਈਸ।
ਅਮਨ, ਪੰਜਾਬੀ ਚ ਲਿਖਿਆ ਹੋਇਆ ਡਿਜੀਟਲ ਪ੍ਰਿੰਟ ਕਲੀਰੇ।
ਹਾਂ, ਇਹ ਬਣਵਾਇਆ ਸੀ। ਕਲੀਰੇ ਬੈਂਡ ਵਾਲਿਆ, ਬ੍ਰਾਂਡ ਵਾਲਿਆ।
ਕਲੀਰੇ ਪਵਾ ਦੇ ਮੇਰੇ, ਕੁਛ ਐਵੇਂ ਵੀ ਹੁੰਦਾ ਹੁੰਦਾ ਸੀ ਨਾ।
ਹੈ ਅਸੀਂ ਤੁਹਾਨੂੰ ਕੋਈ ਵੀ ਚੀਜ਼ ਦੀ ਬਿਨਾ ਸਟੈਂਪ ਤੋਂ ਨਹੀਂ ਦਿੰਦੇ, ਸਟੈਂਪ ਵਾਲੀ ਚੀਜ਼ ਦਿੰਦੇ ਆ ਤੁਹਾਨੂੰ।
ਐ ਕਿ ਖੇਤ ਚੱਲਦੇ ਆ ਖੇਤ।
ਬਿਨਾ ਸਟੈਂਪ ਵਾਲੀ ਤਾਂ ਗੱਲ ਦੂਰ ਦੀ ਰਹਿ ਗਈ। ਕਿੱਧਰ ਲੱਗ
ਮੈਂ ਵੀ ਆਈ।
ਹੁਣ ਗਰਮੀ 'ਚ ਦੂਜੇ ਹੀ ਰੈਡੀ ਕਰਵਾਉਣੇ ਸੂਟ।
ਮਾਂ ਵੀ ਸ਼ੈਂਕ ਮਾਰ ਕੇ ਜਾਈ ਘੁੱਟ ਕੇ ਅੱਜ ਪੁੱਤ। ਹੁਣ ਪ੍ਰਿੰਟ ਸੂਟਾਂ ਦੀ ਆਪਣੀ ਗੱਲਬਾਤ ਹੈ।
ਹੂੰ ਜਿਹੜੇ ਮੈਂ ਇੱਕ ਮਹਿਰੂਨ ਜਿਹਾ ਸਵਾਇਆ ਨੀ, ਇਹਦੇ ਨਾਲ ਦਾ ਬਹੁਤ ਸੋਹਣਾ ਪ੍ਰਿੰਟ ਆ ਉਹ ਵੀ।
ਹੋਰ ਵਰਕ ਵਰਕ ਜਿਹੜਾ ਹੈਗਾ, ਵਰਕ ਵਾਲੇ ਸੂਟ ਹੈਗੇ ਨੇ, ਪਰ ਪ੍ਰਿੰਟ ਪਾਇਆ ਕੋਈ ਡਿਫਰੈਂਟ।
ਪ੍ਰਿੰਟ ਸੂਟ ਸੋਬਰ ਲੱਗਦੇ ਨੇ। ਬੋਲੋ ਹਾਂ।
ਹਾਂ, ਸਾਰੇ ਬੋਲੋ ਹਾਂ।
ਹਾਂ।
ਦਮੂ, ਪੜ੍ਹਾਈ ਕਰ ਲੈ ਪੁੱਤ ਤੂੰ ਪੇਪਰ ਦੇ।
ਹੋਰ ਦਮੂ,
ਕਰਦੀ ਹੈ ਚਾਚੂ, ਲਾਈਟ ਪਾ ਜਾਂਦੀ ਹੈ ਵਾਰ ਵਾਰ।
ਨਹੀਂ, ਲਾਈਟ ਨਾਲ ਉਹਦਾ ਕੀ ਸੰਬੰਧ ਹੈ?
ਉਹ ਬੁੱਕ ਨਹੀਂ ਖੁੱਲਦੀ ਨਾ ਲਾਈਟ ਤੋਂ ਬਿਨਾਂ।
ਲੈਕਚਰ ਲੱਗਦਾ ਇਹਦਾ।
ਲੈਪਟਾਪ ਖੋਲਦਾ, ਉਹਦੇ ਨਾਲ ਨ- ਉਹ ਚੱਲਦਾ ਉਹ ਇਨਵਰਟਰ ਤੇ।
ਚੱਲਦਾ ਬਸ ਫਿਰ ਐ ਦੱਸੋ ਨਾ, ਮੈਨੂੰ ਕੀ ਪਤਾ ਸੀਗਾ।
ਹਾਂ। ਨਹੀਂ ਪੁੱਤ, ਤੁਹਾਨੂੰ ਪਤਾ ਕਾਹਨੂੰ ਹੈ, ਹੁਣ ਦੱਸਣਾ ਪੈਂਦਾ ਹਰੇਕ ਚੀਜ਼।
ਬਹਾਨੇ ਮਾਰਦੇ ਹੋ।
ਸਾਡੇ ਘਰ ਚ ਸਾਰਿਆਂ ਨਾਲੋਂ ਸਿਆਣੀ ਸਿੰਮੂ ਹੋਣੀ, ਬਾਕੀ ਤਾਂ
ਹਾਂ।
ਹਾਂ ਵਾਕਈ।
ਸਾਰੇ ਬੇਅਕਲੇ ਇਕੱਠੇ ਹੋਏ ਨੇ।
ਉਹਨੇ ਸਵੇਰੇ ਜੇ ਉਹਦਾ ਅੱਠ ਵਜੇ ਸਕੂਲ ਲੱਗਣਾ, ਉਹਨੇ ਚਾਰ ਵਜੇ ਉੱਠੀ ਹੋਣਾ।
ਉਹਨਾਂ ਨੇ ਝਾੜੂ ਲਾਉਂਦੀ, ਉਹਨਾਂ ਨੇ ਝਾੜੂ ਇਕੱਠੇ ਮਾਰ ਲੈਣਾ, ਮੇਰਾ ਉਹਨੂੰ ਪਤਾ ਕੀ ਚੇਤਾ ਆਇਆ ਖਲੋਤੀ ਖਲੋਤੀ ਨੂੰ।
ਉਹ ਟੈਨਸ਼ਨ ਉਹਨੂੰ ਉਹਨੂੰ ਉੱਥੇ ਜਾ ਕੇ ਵੀ ਟੈਨਸ਼ਨ ਹੈ ਪੈਸੇ ਕਮਾਉਣ ਦੀ ਤੇ ਉਰੇ ਆ ਕੇ ਵੀ ਟੈਨਸ਼ਨ ਸੀ ਉਹਨੂੰ, ਮੈਂ ਪੜ੍ਹਾਈ ਕਰਨੀ ਹੈ ਜਾਂ ਨੌਕਰੀ ਕਲਾਸ ਹੈ।
ਹਾਂ, ਮੇਰੇ ਪੁੱਤ ਨੇ ਆਪਣੀਆਂ ਫੀਸਾਂ ਭਰਤੀਆਂ ਦੋਨੇ, ਦੇਖ ਲੈ।
ਹੋਰ।
ਇੱਕ ਪੈਸਾ ਨਹੀਂ ਅਸੀਂ ਪਿੱਛੋਂ ਭੇਜਿਆ ਉਹਨੇ।
ਹਜੇ ਵੀ ਕਹਿੰਦੀ ਮੈਂ ਆਉਣਾ ਨਹੀਂ, ਮੈਂ ਪੈਸਾ ਕਮਾਉਣਾ ਕਹਿੰਦੀ।
ਹਾਂ
ਕਹਿੰਦੀ ਜਿੰਨਾ ਕੁ ਲੱਗਿਆ ਉਹਨਾਂ ਕੁ ਲੈ ਕੇ ਤੇ ਆਵਾਂ ਕਹਿੰਦੀ। ਲੈ ਦੱਸ, ਕਹਿ ਰਹੀ ਸੀ ਮੇਰਾ ਜੀ ਕਹਿੰਦਾ ਸਾਰੀਆਂ ਮਾਸੀਆਂ ਨੂੰ ਤੇ ਸਾਰਿਆਂ ਨੂੰ ਤੁਹਾਨੂੰ ਨਾ ਇੱਕ ਇੱਕ ਲੱਖ ਲੱਖ ਦੀ ਜੁੱਤੀ ਆਉਂਦੀ ਏ। ਕਿਹੜੀ?
ਹਾਂ,
ਲੂਈ ਵਿਟੋਨ।
ਲੂਈ ਵਟਾਉਣ ਦੀ, ਉਹ ਤੁਹਾਨੂੰ ਲੈ ਕੇ ਆਵਾਂ ਤੁਹਾਡੇ ਲਈ। ਮੈਂ ਕਿਹਾ ਮੈਂ ਕਿਹਾ ਮੈਂ ਕਿਹਾ ਜੁੱਤੀ ਰਹਿਣ ਦੇ, ਸਾਨੂੰ ਪੈਸੇ ਦੇ ਦੀ, ਅਸੀਂ ਤਾਂ ਸੋਨਾ ਲੈ ਲਾਂਗੀਆਂ।
ਤੇ ਬਬਲੀ ਇੱਕ ਲੱਖ ਦਾ ਸੋਨਾ ਬਣਾਵਾਂਗੇ। ਉਹ ਇੱਕ ਵੀਡੀਓ ਜਿਹੜੀ ਉਹਨਾਂ ਕਹਿੰਦੀ ਆਵਾਜ਼ ਮਾਰਦੀ ਬਾਹਰ ਖੜੀ, ਕਹਿੰਦੇ ਇਹ ਸਲਵਾਰ
ਉਹਦੇ ਨਾਲ ਸਲਵਾਰ ਕਿਹਦੇ ਨਾਲ ਹੈ? ਇਹਦੇ ਨਾਲ ਹੈ।
ਨਹੀਂ,
ਆ ਆ ਇਹਦੇ ਨਾਲ ਹੈ ਨਾ।
ਹੈਗੀ ਪੀਲੇ ਨਾਲ, ਪੀਲੇ ਨਾਲ, ਪੀਲੇ ਨਾਲ, ਪੀਲੇ ਨਾਲ। ਹਾਂ, ਤੇ ਉਹ ਆਵਾਜ਼ ਮਾਰਦੀ ਕਹਿੰਦੀ ਕਹਿੰਦੀ ਨੀ ਭੈਣੇ ਘਰੇ ਹੀ? ਕਹਿੰਦੀ ਹਾਂ। ਨੀ ਕਹਿੰਦੀ ਨੀ ਭੈਣੇ ਸੋਨਾ, ਉਹ ਤੇ ਮੱਤ ਕੇ ਬੰਦੇ ਦਾ ਸੋਨਾ। ਕਹਿੰਦੀ ਹਾਏ ਨੀ ਭੈਣੇ, ਰਾਤ ਤੇ ਮੇਰੇ ਕੋਲ ਖਲੋਤਾ ਸੀ ਚੰਗਾ ਭਲਾ, ਉਹਨੂੰ ਕੀ ਹੋ ਗਿਆ? ਉਹ ਕਹਿੰਦੀ ਨੀ ਭੈਣੇ ਸੋਨਾ ਤੇ ਗਿਆ।
ਹਾਏ ਗਿਆ, ਹਾਏ ਗਿਆ। ਉਹ ਕਹਿੰਦੀ ਨੀ ਚੰਗਾ ਭਲਾ ਹੀ ਉਹਨੂੰ ਅਟੈਕ ਹੋ ਗਿਆ, ਨੀ ਚੰਗਾ ਭਲਾ ਹੀ। ਉਹ ਕਹਿੰਦੀ ਨੀ ਮੇਰੀ ਗੱਲ ਤੇ ਸੁਣ ਲੈ, ਮੈਂ ਕਿਹੜੇ ਸੋਨੇ ਦੀ ਗੱਲ ਕਰਦੀ? ਕਹਿੰਦੀ ਭੈਣ ਜੀ ਮੈਂ ਤੇ ਆਹ ਸੋਨੇ ਦੀ ਗੱਲ ਕਰਦੀ ਆ, ਆਹ ਜਿਹੜਾ। ਕਹਿੰਦੀ ਅੱਛਾ ਉਹਨੂੰ ਕੀ ਹੋਇਆ ਏ? ਉਹ ਕਹਿੰਦੀ ਨੀ ਭੈਣੇ ਜਦੋਂ ਮੈਂ ਬਣਾਇਆ ਉਦੋਂ ਪੰਜ ਹਜ਼ਾਰ ਨੂੰ ਹੀ ਤੇ ਹੁਣ ਉਹ ਚੁਰਾਸੀ ਨੂੰ ਤੁਰ ਗਿਆ। ਕਹਿੰਦਾ ਦੂਜਾ ਬੇਟਾ ਕਹਿੰਦਾ ਹਾਏ ਸੋਨਾ, ਹਾਏ ਸੋਨਾ। ਕਹਿੰਦੀ ਨੀ ਲੋਕੀ ਸੋਨਾ ਬਣਾਉਂਦੇ ਰਹੇ, ਅਸੀਂ ਲੈ ਲਈ ਗੱਡੀ, ਅਸੀਂ ਬਣਾ ਲਿਆ ਘਰ, ਹੈ ਅਸੀਂ ਸੋਨਾ ਕਿਉਂ ਨਹੀਂ ਬਣਾਇਆ? ਕਹਿੰਦੀ ਭੈਣ ਜੀ ਏਦਾਂ ਨੀ ਸਰਨਾ, ਥੱਲੇ ਬਹਿ ਕੇ ਪਿੱਟੀਏ, ਹਾਏ ਸੋਨਾ, ਹਾਏ ਸੋਨਾ, ਹਾਏ ਸੋਨਾ।
ਬਸ ਕਰ।
ਹੁਣ ਕਹਿੰਦੇ ਵੇ ਇੰਨੀ ਤਾਂ ਕਿਉਂ ਚੜ ਗਿਆ ਵੇ, ਤੂੰ ਥੱਲੇ ਆ।
ਮਰ ਜਿਓ ਕਿਤੇ ਵਾਕਈ ਜਦੋਂ
ਪੂਰੀ ਉਹਨਾਂ ਨੇ ਵੀਡੀਓ ਬਣਾਈ, ਵੈਣ ਪਾਉਂਦੀਆਂ ਨੇ, ਹਾਏ ਸੋਨਾ, ਹਾਏ ਸੋਨਾ।
ਲੈ ਦੱਸ।
ਭੈਣ ਜੀ ਮੇਰੀ ਸਹੇਲੀ ਮੈਨੂੰ ਕਹਿ ਕਹਿ ਥੱਕ ਗਈ, ਨੀ ਤੂੰ ਮੁੰਦੀ ਬਣਾ ਲੈ।
ਮੈਂ ਕਿੱਥੇ ਕੱਪੜਾ ਹੋਰ ਕਿੱਥੇ ਰੱਖਿਆ ਉਹ?
ਕਹਿੰਦੀ ਮੈਂ ਮੁੰਦੀ ਨਾ ਬਣਾਈ।
ਕਿਹੜਾ?
ਇਹਦੇ ਨਾਲ ਦਾ
ਇਹਦੇ ਨਾਲ ਤਾਂ ਜਿਹੜਾ ਤੂੰ ਜੋੜਨੀ ਆ ਉਹ ਥੱਲੇ ਪਿਆ।
ਬਸ ਮੈਂ ਆ ਪਿਆ। ਹੂੰ।
ਕਹਿੰਦੀ ਭੈਣ ਜੀ ਮੇਰੀ ਸਹੇਲੀ ਮੈਨੂੰ ਕਹਿ ਕਹਿ ਮਰ ਗਈ, ਨੀ ਤੂੰ ਮੁੰਦੀ ਬਣਾ ਲੈ, ਨੀ ਮੈਂ ਉਹਦੀ ਮੰਨੀ ਨਾ, ਮੈਂ ਸੂਟ ਬਣਾ ਲਿਆ ਨੀ।
ਉਹੀ ਕੰਮ ਉਹ ਸਾਡੇ ਜੁੱਤੀ ਵਾਲਾ ਇਹੀ ਕਹਿੰਦਾ, ਸਿੰਧੂ ਅਸੀਂ ਨੀ ਜੁੱਤੀ ਪਾਣੀ, ਅਸੀਂ ਤਾਂ ਸੋਨਾ ਬਣਾ ਲਾਂਗੇ, ਤੂੰ ਸਾਨੂੰ ਲੱਖ ਲੱਖ ਰੁਪਈਆ ਭੇਜ ਦੇ ਬਸ।
ਹੋਰ ਹੋਰ ਅੱਜ ਕਹਿੰਦੀ ਸੋਨਾ ਬਣਾਇਆ ਹੁੰਦਾ ਤੇ ਕਿੱਡੀ ਵੱਡੀ ਗੱਲ ਬਣਨੀ ਸੀ ਵੀ ਉਹਨਾਂ ਨੇ ਸੋਨਾ ਜੋੜ ਲਿਆ, ਅੱਜ ਆਪਣੇ ਕੋਲ ਪੰਜ ਸੱਤ ਕਿੱਲੋ ਸੋਨਾ ਹੁੰਦਾ। ਹੁਣ ਕੱਢੋ ਸੂਟ, ਕਹਿੰਦੀ ਪਾਓ ਸੂਟ, ਪਾਓ ਨੀ ਸੂਟ, ਪਾਓ ਸੂਟ। ਉਹੀ ਕੰਮ ਆ। ਹੁਣ ਅਸੀਂ ਪ੍ਰਧਾਨ ਸੂਟ ਸਾਟ ਨਹੀਂ ਬਣਾਉਣੇ ਹੈਗੇ, ਹੁਣ ਸਿੱਧਾ ਸੋਨਾ ਹੀ ਬਣਾਉਣਾ ਚਾਰ ਚਾਰ ਹਜ਼ਾਰ ਰੁਪਏ ਦਾ,
ਅਸੀਂ ਸੋਨਾ ਹੀ ਬਣਾਉਣਾ।
ਦਿਮਾਗ ਤੁਹਾਡਾ ਦਿਮਾਗ ਲੇਟ ਕੰਮ ਕਰਦਾ ਤੁਹਾਡਾ ਦਿਮਾਗ।
ਭਾਈ ਪਾਈਆ ਪਾਈਆ ਬਣ ਜੇ।
ਅਰੇ ਤਾਂ ਮੇਰਾ ਵੀ ਛੋੜ ਦੇਣਾ ਕੁਲਵਿੰਦਰ ਨੇ ਲੱਕੜੀ ਦਾ ਦਿੱਤਾ ਨਹੀਂ ਤੇ।
ਲੱਖੜੀ ਦਾ ਨਹੀਂ ਦਾ।
ਲੱਖੜੀਆਂ ਦਾ ਲੱਖੜੀ ਹਲੇ ਲੱਖੜੀ ਹਜੇ।
ਹਾਏ, ਲੱਕੜੀ ਵਿੱਚ ਫਸੀ ਪਈ ਹੈ।
ਉਹ ਤਾਂ ਇਹਨੇ ਕੈਸ਼ ਲਿਆ ਸੀ ਸਾਡੇ ਕੋਲ, ਕਹਿੰਦੀ ਕੈਸ਼ ਦੇ ਸੂਟ ਨਹੀਂ ਲੈਣਾ ਹੈਗਾ।
ਆਏ ਤਾਂ ਮੈਂ ਕੋਈ ਨਹੀਂ ਕਹਿੰਦੀ।
ਲੈ ਵੀ ਆਹ ਕਰਤੀ ਤੇਰੇ ਤੈਂ ਲਾਤੀ।
ਇਹਦੇ ਵਿੱਚੋਂ ਜਾਣਗੇ। ਮੈਨੂੰ ਮੇਰਾ ਬੁਟੀਕ ਵਾਲਾ ਫੋਨ ਲਿਆ ਕੇ ਦਿਓ, ਮੈਂ ਉਹ ਕੱਢਦਾ ਤੇ ਨੀਤ ਨੂੰ ਐਡਰੈਸ ਦੇ ਦਿਓ, ਪੈਕ ਕਰ ਦੇਣ ਤੱਕ ਬੁਟੀਕ ਵਾਲਾ ਫੋਨ।
ਚਲੋ ਜੀ, ਬਣੇ ਰਹੋ ਤੁਸੀਂ ਵਲੌਗ 'ਚ, ਮਿਲਦੇ ਆ ਤੁਹਾਨੂੰ। ਇਹੀ ਵਲੌਗ ਆਪਾਂ ਕੰਟੀਨਿਊ ਕਰ ਦਾਂਗੇ, ਠੀਕ ਹੈ ਜੀ।
ਹੋਰ
ਬਸ ਹੁਣ ਅਸੀਂ ਕਿਉਂਕਿ ਅਸੀਂ ਜਾਣਾ ਬਾਜ਼ਾਰ ਵੀ
ਆਪਣੇ ਰੱਖੜੀ ਕੁਲਵਿੰਦਰ ਨੇ ਚਾਂਦੀ ਦੀ ਲੱਕੜੀ ਬੰਨੂ ਚੰਗਾ।
ਚਾਂਦੀ ਦੀ ਲੱਕੜੀ,
ਸੋਨੇ ਦੀ ਬੰਨੀ, ਸੋਨੇ ਦੀ।
ਨਾ ਸੋਨਾ ਹੀ
ਸੋਨਾ ਸਸਤਾ ਹੋ ਗਿਆ।
ਨਾ ਨਾ ਨਾ, ਸੋਨੇ ਦੀ ਮੈਂ ਕੋਈ ਚਾਂਦੀ ਚੁੰਦੀ ਨਹੀਂ।
ਸੋਨਾ ਨਹੀਂ ਤਾਂ ਮੈਂ ਤਾਂ ਦੱਸੂ ਮੈਂ ਕਟਲੀ ਕੁਟਲੀ ਵੇਚ ਕੇ।
ਸੋਨੇ ਦੀ ਰੱਖੜੀ, ਸੂਟ ਤੈਨੂੰ ਚਾਂਦੀ ਦਾ ਦਵਾਂਗੇ।
ਮੈਨੂੰ ਕਟਲੀ ਵੇਚਣੀ ਪਊਗੀ ਆਪਦੀ ਕਟਲੀ।
ਵੇਖਦੀ
ਮੈਂ ਕੰਘੀ ਕਰ ਲਾਂ, ਬਾਜ਼ਾਰ ਜਾਣਾ। ਮੇਰੇ ਵਾਲ ਨਾ ਦਿਖਾਈ, ਵਾਲ ਲੰਬੇ।
ਲੱਭਣ ਬੁਟੀਕ ਵਾਲਾ ਫੋਨ
ਅਮਨ ਹੈਗੀ ਆ, ਆਪਾਂ ਫਿਰ ਗਰਮੀ ਵਾਲੇ ਛੋਟੇ ਛੋਟੇ ਪ੍ਰਿੰਟ ਮੰਗਣ ਦੀ ਇੱਕ ਭੈਣ ਕੈਨੇਡਾ ਤੋਂ ਪਏ ਨੇ, ਲਿਆ ਦਿਖਾ।
ਲਿਆਂਦੇ, ਉਹਦੇ ਵਿੱਚ ਪਏ ਨੇ ਕਾਟਨ ਦੇ। ਹੂੰ, ਦਮੂ ਲਿਆ ਦਿਖਾ।
ਹਾਂ ਲੋ ਭੈਣੇ, ਵਲੌਗ 'ਚ ਵੀ ਦੇਖ ਲਿਓ ਤੇ ਮੈਂ ਵੀਡੀਓ ਪਾਵਾਂਗੀ ਪੰਜਾਬੀ ਪਹਿਰਾਵੇ ਤੇ, ਇੱਥੋਂ ਬਣਾ ਲੈਣੀ ਆ ਵੀਡੀਓ ਹਨਾ। ਆਹੋ, ਇੱਥੇ ਬਣਾ ਦੇ ਭਰਾ। ਲਿਆ ਦਿਖਾ। ਆਈ ਪਿਓਰ ਵੈਲਵਟ ਤੇ ਆਪਾਂ ਨੇ ਸਟਾਲ ਰੈਡੀ ਕੀਤਾ ਵਾਈਟ ਕਲਰ 'ਚ, ਬੜਾ ਹੀ ਸੋਹਣਾ, ਸਾਰਾ ਹੈਂਡ ਦਾ ਕੰਮ ਹੋਇਆ ਹੋਇਆ।
ਆਪਣਾ ਵਰਕ ਮੰਨਣ ਵਾਲਾ ਭਾਈ, ਆਪਣੇ ਭੈਣ ਭਰਾ ਵੀ ਮੰਨਦੇ ਨੇ। ਲਿਆ ਕੱਢ ਪ੍ਰਿੰਟ, ਜਿਹੜੇ ਛੋਟੇ ਪ੍ਰਿੰਟ ਨੇ।
ਛੋਟੇ ਤਾਂ ਨਹੀਂ, ਇਹੋ ਜਿਹੇ ਮੀਡੀਅਮ ਦੇ ਪ੍ਰਿੰਟ।
ਹਾਂ ਬਸ ਆ ਇਹ ਮੈਂ ਪਾਦਾ ਵੀਡੀਓ ਇਹਦੀ।
ਪਾਣੀ ਪਾ ਦੋ।
ਹਾਂ, ਸਾਰੇ ਟੀਸਟਾ ਦੇ ਨੇ ਇਹ ਸੂਟ।
ਦਿਓ ਔਨ ਕਰਿਓ ਨਾ।
ਅੱਛਾ, ਆਲ ਓਵਰ ਮੰਗਦੇ ਨੇ ਮਨ,
ਆਲ ਓਵਰ ਨਹੀਂ, ਮੈਚਿੰਗ ਜ਼ਿਆਦਾ ਸੋਹਣਾ ਲੱਗਦੇ ਨੇ ਕਿਉਂ
ਆਲ ਓਵਰ ਵੀ ਮੰਗਦੇ ਨੇ। ਇਹ ਦੁਪੱਟਿਆਂ ਨਾਲ ਨੇ।
ਦੁਪੱਟਿਆਂ ਨਾਲ ਨੇ ਸਾਰੇ। ਪੀਸ ਦਾ ਬ੍ਰਾਂਡ ਹੋਣਾ।
ਹੂੰ, ਟੀਸਟਾ ਦੇ ਨੇ ਸਾਰੇ। ਲਓ ਜੀ, ਅੱਜ ਇਹ ਤੁਹਾਨੂੰ ਪੰਜਾਬੀ ਪਹਿਰਾਵੇ ਤੇ ਵੀਡੀਓ ਦਿਖ ਜੇਗੀ। ਆਹ ਤਾਂ ਮਨ ਬਰਬਰੀ ਦਾ,
ਉਹ ਬੜਾ ਦੇ ਬਰਬਰੀ ਵਾਲਾ ਵਿੱਚ ਮਿਕਸਿੰਗ ਦਾ।
ਇਹ ਮੈਂ ਪੰਜਾਬੀ ਪਹਿਰਾਵੇ ਤੇ ਪਾਵਾਂਗੀ। ਜਿਹੜੀ ਤੁਹਾਡੀ ਭੈਣ ਨੂੰ ਚਾਹੀਦੇ ਦੁਪੱਟਿਆਂ ਨਾਲ ਸੂਟ ਨੇ, ਜਾ ਕੇ ਤੁਸੀਂ ਵਿਜ਼ਿਟ ਕਰ ਲਿਓ। ਤੇ ਪੰਜਾਬੀ ਪਹਿਰਾਵੇ ਦਾ ਜਿਹੜਾ ਲਿੰਕ ਹੈ ਡਿਸਕ੍ਰਿਪਸ਼ਨ 'ਚ ਦੇ ਦਾਂਗੇ, ਉੱਥੇ ਜਾ ਕੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਲਓ, ਜਿਹੜਾ ਜਿਹੜਾ ਕਲਰ ਪਸੰਦ ਚੱਕ ਲਓ, ਬਹੁਤ ਸੋਹਣੇ ਕਲਰ ਨੇ ਸਾਰੇ।
ਲਓ ਜੀ, ਜਿਹੜਾ ਇਹਨਾਂ ਚੋਂ ਵੀ ਤੁਸੀਂ ਇੱਥੇ ਵੀ ਦੱਸ ਦਿਓ ਜਿਹੜਾ ਜਿਹੜਾ ਕਲਰ ਪਸੰਦ ਹੈ। ਤੇ ਪ੍ਰਾਈਸ ਤੁਸੀਂ ਮੇਰਾ WhatsApp number ਹੈਗਾ ਨੌਂ ਅੱਠ ਇੱਕ ਚਾਰ ਸੱਤ ਨੌਂ ਜ਼ੀਰੋ ਦੋ ਅੱਠ ਤਿੰਨ।
ਆ ਜਿਹੜੀ ਭੈਣ ਕੋਈ ਪਿਓਰ ਬਰੋਕੇਟ ਦੀ ਸ਼ੌਕੀਨ ਹੈ ਬਨਾਰਸੀ ਦੀ, ਬਹੁਤ ਸੋਹਣੇ ਕਲਰ ਨੇ ਇਹ।
ਹੂੰ
ਇਹਨਾਂ ਦੀ ਰੇਂਜ ਹੈਗੀ ਪੈਂਹਠ ਸੌ ਰੁਪਇਆ।
ਪੈਂਹਠ ਸੌ।
ਹੂੰ।
ਲਓ ਜੀ, ਇਹ ਵੀ ਅੱਜ ਤੁਹਾਨੂੰ ਦਿਖਾ ਦਿੰਦੇ ਆ ਨੇ ਆਪਣੇ ਕੋਲ ਬਰੋਕੇਟ ਦੇ।
ਕਿਹੜੇ? ਇਹ ਦੋ ਹੀ ਨੇ। ਹਾਂ, ਇਹ ਪਹਿਲਾਂ ਲਿਆਂਦੇ ਸੀ ਨਾ, ਸਾਰੇ ਸੇਲ ਹੋ ਗਏ।
ਲਓ ਜੀ, ਇਹ ਦੋ ਸੂਟ ਨੇ ਆਪਣੇ ਕੋਲ, ਪ੍ਰਾਈਸ ਇਹਨਾਂ ਦਾ ਹੈਗਾ ਪੈਂਹਠ ਸੌ।
ਮਾਸੀ ਨੇ ਵੀ ਸਵਾਇਆ ਸੀ ਸ਼ਾਇਦ ਇਹਦੇ ਨਾਲ ਦਾ।
ਹੈਂ, ਮਾਸੀ ਨੇ ਤਾਂ ਨਹੀਂ ਸਵਾਇਆ ਨਾ, ਬਾਕੀ ਵੀਡੀਓ ਬਣਾਉਂਦੇ ਆ।